Myself, Resham Sidhu, Organizing Secretary, All India General Insurance SC ST Employees Parishad Jai Murti. ਅੱਜ ਅਸੀਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਔਰ ਸਾਡੇ ਸਾਰਿਆਂ ਦੇ ਗੋਡਫਾਦਰ, ਉਹਨਾਂ ਦਾ 68ਵਾਂ ਮਹਾਪਰਿਨਿਰਵਾਣ ਦਿਵਸ ਨੂੰ ਸਮਰਪਿਤ ਲੁਧਿਆਣਾ ਵਿਖੇ ਸਰਕਟ ਹਾਊਸ ਵਿਖੇ ਸਾਡੀ All India General Insurance SC ST Employees Parishad Jai Murti ਦੀ ਜਨਰਲ ਹਾਊਸ ਮੀਟਿੰਗ ਕੰਡਕਟ ਕੀਤੀ ਗਈ ਹੈ ਔਰ ਲੁਧਿਆਣਾ ਰੀਜਨਲ ਕਮੇਟੀ ਪੰਜਾਬ ਸਟੇਟ ਵੱਲੋਂ ਇਹ ਸਾਰਾ ਪ੍ਰੋਗਰਾਮ ਜੋ ਹੈ ਉਹ ਉਸ ਦਾ ਆਯੋਜਨ ਕੀਤਾ ਗਿਆ ਹੈ। ਔਰ ਸਾਡੇ ਲੁਧਿਆਣਾ ਰੀਜਨਲ ਕਮੇਟੀ ਪੰਜਾਬ ਸਟੇਟ ਦੇ ਵਿਸ਼ੇਸ਼ ਸੱਦੇ ਤੇ ਸਾਡੇ All India General Secretary Shri doctor ਜੀ ਜੈਮੂਰਤੀ ਜੀ ਔਰ ਉਹਨਾਂ ਦੇ ਨਾਲ ਸਾਊਥ ਜ਼ੋਨ ਦੇ ਜਨਰਲ ਸੈਕਟਰੀ ਜੀ ਆਰ ਰਵੀਚੰਦਰਨ ਜੀ ਔਰ ਨਾਰਦਰਨ ਜ਼ੋਨ ਦੇ ਜਨਰਲ ਸੈਕਟਰੀ ਸ਼੍ਰੀ ਗੌਤਮ, ਬੀਪੀ ਗੌਤਮ ਜੀ, ਐਡੀਸ਼ਨਲ ਜਨਰਲ ਸੈਕਟਰੀ ਰਮੇਸ਼ ਸੂਦ ਜੀ ਔਰ ਇਸੇ ਤਰ੍ਹਾਂ ਸਾਰੇ ਹੀ ਯੂਨਿਟਾਂ ਦੇ, ਚੰਡੀਗੜ੍ਹ ਯੂਨਿਟ ਤੋਂ ਕਮਲ ਜੀ ਦੀ ਅਗਵਾਈ ਦੇ ਵਿੱਚ ਪੂਰੀ ਟੀਮ ਔਰ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਸਾਡੇ ਜਿੰਨੇ ਯੂਨਿਟ ਹਨ, All India General Insurance SC ST Employee Parishad ਦੇ ਜਿੰਨੇ ਵੀ ਯੂਨਿਟ ਹਨ, ਉਹਨਾਂ ਸਾਰਿਆਂ ਦੇ ਆਫਿਸ ਬੀਅਰਰ ਤੇ ਸਾਡੇ ਮੈਂਬਰ ਅੱਜ ਪੂਰੇ ਪੰਜਾਬ ਤੋਂ ਇਸ ਸਰਕਟ ਹਾਊਸ ਦੇ ਸੰਮੇਲਨ ਦੇ ਵਿੱਚ ਸ਼ਾਮਲ ਹੋ ਚੁੱਕੇ ਹਨ। ਔਰ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਜੋ ਸਾਡੀ ਆਰਗੇਨਾਈਜੇਸ਼ਨ ਹੈ, it's purely working on the ideology of Baba Saheb Doctor B R Ambedkar ji, because only due to Baba Saheb Doctor B R Ambedkar ji, we are capable to come to this level. ਅੱਜ ਦੀ ਡੇਟ ਦੇ ਵਿੱਚ ਬਾਬਾ ਸਾਹਿਬ ਦੀ ਕਿਰਪਾ ਦੇ ਨਾਲ ਸਾਡੇ ਜਿਹੜੇ ਭਰਾ ਸਨ, ਸਾਡੇ ਵੀਰ, ਭੈਣਾਂ, ਭਰਾ ਇੰਡਸਟਰੀ, ਇੰਸ਼ੋਰੈਂਸ ਇੰਡਸਟਰੀ ਦੇ ਵਿੱਚ up to the level of CMD ਤੱਕ ਪਹੁੰਚੇ ਹਨ। It is true ਕਿ we have entered by taking the facility of reservation, but by our capability, but by our sincerity or our knowledge, we have came up to the level of CMD level. ਅੱਜ ਪੂਰੇ ਭਾਰਤ ਦੇ ਵਿੱਚ ਚਾਰੋਂ ਕੰਪਨੀਆਂ ਦੇ ਵਿੱਚ ਜਨਰਲ ਇੰਸ਼ੋਰੈਂਸ ਦੇ ਪੂਰੀ general insurance industry, National, New India, Oriental ਤੇ ਯੂਨਾਈਟਿਡ ਦੇ ਵਿੱਚ ਸਾਡੀ ਟੌਪ ਮੈਨੇਜਮੈਂਟ ਦੇ ਵਿੱਚ ਸਾਡੀ ਕਮਿਊਨਿਟੀ ਦੇ ਜਨਰਲ ਮੈਨੇਜਰ ਲੈਵਲ ਤੱਕ ਪਹੁੰਚ ਚੁੱਕੇ ਹਨ। ਔਰ ਉਸ ਗੱਲ ਨੂੰ ਹੀ ਮੱਦੇਨਜ਼ਰ ਰੱਖਦੇ ਹੋਏ ਬਾਬਾ ਸਾਹਿਬ ਨੂੰ ਆਪਣਾ thanks ਪੇ ਕਰਨ ਦੇ ਲਈ, ਬਾਬਾ ਸਾਹਿਬ ਦਾ ਧੰਨਵਾਦ ਕਰਨ ਦੇ ਲਈ, ਬਾਬਾ ਸਾਹਿਬ ਦੀਆਂ ਕੁਰਬਾਨੀਆਂ ਨੂੰ ਯਾਦ ਕਰਨ ਦੇ ਲਈ ਅੱਜ ਦਾ ਇਹ ਜੋ ਪ੍ਰੋਗਰਾਮ ਹੈ, ਉਸ ਨੂੰ ਉਲੀਕਿਆ ਗਿਆ ਹੈ। Thank you, thank you very much.